ਥੇਮ ਰੋਡ ਦੇ ਉੱਤੇ ਉਹਦਾ ਬਲਾਤਕਾਰ ਕੀਤਾ ਗਿਆ, ਉਹਦੇ ਨਾਲ ਰੇਪ ਕੀਤਾ ਗਿਆ, ਨਸਲ ਕਿਰਦਾਰ ਕੁਸ਼ੀ ਉਹਦੇ ਨਾਲ ਜਿਵੇਂ ਕੀਤੀ ਜਾਂਦੀ ਹੈ, ਉਹ ਉਹਦੇ ਨਾਲ ਹੋਈ।
ਬਹੁਤ ਸੈਡ ਹੈ ਵੀ, ਪਰ ਅਟੈਕ ਅੱਗੇ ਵੀ ਹੁੰਦੇ ਆ, ਰੇਪ ਵੀ ਅੱਗੇ ਵੀ ਹੁੰਦੇ ਆ, ਪਰ ਆਹ ਜਿਹੜਾ ਮਸਲਾ, ਇਸ ਦੇ ਵਿੱਚ ਜਿਹੜਾ ਡਿਫਰੈਂਸ ਇਹ ਆ ਵੀ ਜਿਨ੍ਹਾਂ ਵਿਅਕਤੀਆਂ ਨੇ ਅਟੈਕ ਕੀਤਾ ਆ, ਬੱਚੀ ਨੇ ਜਿੱਦਾਂ ਦੱਸਿਆ ਪੁਲਿਸ ਨੂੰ ਵੀ ਉਹਨਾਂ ਨੇ ਜਿਹੜੇ ਰੇਸਿਸਟ ਸਲੋਗਨ ਉਹ ਵੀ ਵਰਤੇ ਸੀਗੇ। ਸੋ ਇਸ ਟਾਈਮ ਤੇ ਜਿਹੜਾ ਮੁਲਕ ਦੇ ਵਿੱਚ ਕਾਫੀ ਸਿਚੁਏਸ਼ਨ ਥੋੜ੍ਹੀ ਬਦਲਦੀ ਜਾ ਰਹੀ ਆ।
ਜਿਨ੍ਹਾਂ ਨੇ ਵੀ ਇਹ ਗਲਤ ਹਰਕਤ ਕੀਤੀ ਆ, ਉਹ ਕਿਸੇ ਵੀ ਬੱਚੇ ਦੇ ਨਾਲ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਤੇ ਨਹੀਂ ਕਰਨੀ ਚਾਹੀਦੀ, ਤੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਦੇਣੀ ਚਾਹੀਦੀ।
ਕੱਲ੍ਹ ਵੀ ਉਹਨਾਂ ਨਾਲ ਮੀਟਿੰਗ ਕੀਤੀ ਸੀ ਪੁਲਿਸ ਦੇ ਨਾਲ। ਪਿਛਲੇ 3-4 ਦਿਨਾਂ 'ਚ ਕਈ ਵਾਰੀ ਪੁਲਿਸ ਸੁਪਰਿੰਟੈਂਡੈਂਟ, ਚੀਫ ਸੁਪਰਿੰਟੈਂਡੈਂਟ ਦੇ ਨਾਲ, ਜਿਹੜਾ ਸੈਂਟਰਲ ਕਮਾਂਡਰ, ਉਹਦੇ ਨਾਲ ਗੱਲ ਹੋਈ ਆ। ਕੱਲ੍ਹ ਵੀ ਗੁਰਦੁਆਰਾ ਸਾਹਿਬਾਂ ਦੀ ਮੀਟਿੰਗ ਸੀਗੀ ਉਹਦੇ ਨਾਲ, ਤੇ ਦਾਸ ਉਹਦੇ ਵਿੱਚ ਵੀ ਸੀਗਾ। ਤੇ ਪੂਰੀ ਉਮੀਦ ਆ ਵੀ ਉਹ ਜਿੰਨਾ ਵੀ ਰਿਸੋਰਸਿਸ ਉਹਨਾਂ ਦੀ ਲੋੜ ਹੈ, ਉਹ ਵਰਤ ਰਹੇ ਆ। ਸਾਰੇ ਮੁਲਕ ਤੋਂ ਜਿਹੜੇ ਸਪੈਸ਼ਲਿਸਟ ਟੀਮਸ ਆ, ਉਹ ਇੱਥੇ ਆ ਕੇ ਇਸ ਇਨਵੈਸਟੀਗੇਸ਼ਨ 'ਚ ਹਿੱਸਾ ਪਾ ਰਹੀ ਆ।
ਸਰਕਾਰ ਜਿਹੜੇ ਜੀ ਜੋ ਵੀ ਇਹ ਕੁਛ ਹੋ ਰਿਹਾ ਆ, ਉੱਦਾਂ ਹੈਗੀ ਤਾਂ ਸਰਕਾਰ ਦੀ ਗਲਤੀ ਆ ਕਿ ਜੇ ਇਹਨਾਂ ਨੇ ਸਹੀ ਤਰ੍ਹਾਂ ਸੋਚਿਆ ਹੁੰਦਾ ਕਿ ਵੀ ਸਿਸਟਮ ਦੇ ਹਿਸਾਬ ਦੇ ਨਾਲ ਸਹੀ ਤਰੀਕੇ ਦੇ ਨਾਲ ਇਹ ਸਾਰਾ ਕੁਛ ਕੀਤਾ, ਤੇ ਅੱਜ ਦੇ ਜਿਹੜੇ ਹਾਲਾਤ ਹੈ ਇਹ ਨਹੀਂ ਸੀ ਹੋਣੇ।
ਇੱਕ ਰੇਸਿਜ਼ਮ ਦੇ ਪੁਰਾਣਾ ਹੀ ਚੱਲਦਾ ਆ। ਇੱਕ ਹੈਗਾ ਵੀ ਜੇ ਇੱਥੇ ਜਿਹੜੀ ਜਦੋਂ ਫਾਈਨੈਂਸ਼ੀਅਲ ਸਿਚੁਏਸ਼ਨ ਤੰਗ ਹੋ ਜਾਂਦੀ ਆ, ਤੇ ਜਿਹੜੇ ਲੋਕੀ ਉਹ ਫਿਰ ਕਿਸੇ ਨੂੰ ਬਲੇਮ ਕਰਨ ਵਾਸਤੇ ਲੱਭਦੇ ਆ। ਸੋ ਉਹ ਬਲੇਮ ਦਿੰਦੇ ਆ ਵੀ ਜਿਹੜੇ ਬਾਹਰੋਂ ਆ ਗਏ ਆ। ਇੱਦਾਂ ਦੇ ਕਈ ਕਈ ਰੀਜ਼ਨ ਆ ਜਿਹੜੇ ਇਹਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Punjabi Virasat USA channel. ਮੈਂ ਹਾਂ ਚਰਨਜੀਤ ਕੌਰ ਯੂ.ਕੇ ਤੋਂ। ਜਿਵੇਂ ਆਪ ਜੀ ਜਾਣਦੇ ਹੋ ਕਿ 9 ਸਤੰਬਰ ਨੂੰ ਇੱਥੇ ਬੜਾ ਹੀ ਦਰਦਨਾਕ ਘਟਨਾ ਇਹ ਸਾਡੀ ਇੱਕ ਸਿੱਖ ਕੁੜੀ ਦੇ ਨਾਲ ਵਾਪਰੀ। ਥੇਮ ਰੋਡ ਦੇ ਉੱਤੇ ਉਹਦਾ ਬਲਾਤਕਾਰ ਕੀਤਾ ਗਿਆ, ਉਹਦੇ ਨਾਲ ਰੇਪ ਕੀਤਾ ਗਿਆ, ਨਸਲ ਹੀ ਕਿਰਦਾਰ ਕੁਸ਼ੀ ਉਹਦੇ ਨਾਲ ਜਿਵੇਂ ਕੀਤੀ ਜਾਂਦੀ ਹੈ, ਉਹ ਉਹਦੇ ਨਾਲ ਹੋਈ ਤੇ ਇਹ ਨਸਲੀ ਵਿਰੋਧ ਦੇ ਕਰਕੇ ਇਹ ਸਭ ਕੁਝ ਹੋਇਆ। ਹੁਣ ਸਾਡੇ ਨਾਲ ਇੱਥੇ ਜੁੜ ਚੁੱਕੇ ਨੇ ਸਾਡੇ ਏਰੀਏ ਦੇ ਸਾਡੇ MP ਸਰਦਾਰ ਗੁਰਿੰਦਰ ਸਿੰਘ ਜੀ। ਅਸੀਂ ਉਹਨਾਂ ਨਾਲ ਇਸ ਮੁੱਦੇ ਤੇ ਗੱਲ ਕਰਾਂਗੇ। ਮੁੱਦਾ ਬੜਾ ਗੰਭੀਰ ਹੈ, ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਗੁਰਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਘਟਨਾ ਇੱਥੇ ਵਾਪਰੀ ਹੈ ਸਮੈਦਿਕ ਓਲਡਬਰੀ ਦੇ ਵਿੱਚ, ਉਹਦੇ ਬਾਰੇ ਦੱਸਣਾ ਕਰੋ ਕਿ ਕੀ ਹੋਇਆ, ਕੀ ਇਹੋ ਜਿਹਾ ਵਿਰੋਧ ਕਿਉਂ ਹੋ ਗਿਆ ਆਪਣੇ ਆਪ ਤੇ? ਕਿ ਪਹਿਲੀ ਵਾਰੀ ਹੋਇਆ ਜਾਂ ਇਸ ਨਾਲੋਂ ਪਹਿਲੇ ਵੀ ਕਦੀ ਇੱਦਾਂ ਹੈਪਨਿੰਗ ਹੋਈ ਹੈ?
ਸੋ ਜਿਹੜਾ ਇਹ ਕਾਫੀ ਗੰਭੀਰ ਮਸਲਾ ਆ। ਮੰਗਲਵਾਰ ਸਵੇਰ ਨੂੰ ਤਕਰੀਬਨ 8, 8:30 ਵਜੇ ਦੇ ਟਾਈਮ ਤੇ ਬੱਚੀ ਆਪਦਾ ਨੋਰਮਲ ਰੂਟੀਨ ਕੰਮ ਨੂੰ ਜਾ ਰਹੀ ਸੀਗੀ। ਉੱਥੇ ਦੋ ਵਿਅਕਤੀਆਂ ਨੇ ਉੱਤੇ ਅਟੈਕ ਕੀਤਾ ਤੇ ਉਹਦਾ ਰੇਪ ਵੀ ਹੋਇਆ ਤੇ ਕਾਫੀ ਉਹਨੂੰ ਸੱਟਾਂ ਵੀ ਲੱਗੀਆਂ। ਉਹ ਫਿਰ ਹਸਪੀਟਲ ਵੀ ਗਈ, ਉੱਥੇ ਵੀ ਰਹੀ ਤੇ ਹੁਣ ਪੁਲਿਸ ਇਨਵੈਸਟੀਗੇਸ਼ਨ ਪੂਰੀ ਜ਼ੋਰਾਂ ਤੇ ਚੱਲ ਰਹੀ ਹੈ। ਇਸ ਦੇ ਵਿੱਚ ਜਿਹੜਾ, ਕਿਉਂਕਿ ਬਹੁਤ ਸੈਡ ਹੈ ਵੀ, ਪਰ ਅਟੈਕ ਅੱਗੇ ਵੀ ਹੁੰਦੇ ਆ, ਰੇਪ ਵੀ ਅੱਗੇ ਵੀ ਹੁੰਦੇ ਆ, ਪਰ ਆਹ ਜਿਹੜਾ ਮਸਲਾ ਇਸ ਦੇ ਵਿੱਚ ਜਿਹੜਾ ਡਿਫਰੈਂਸ ਇਹ ਆ ਵੀ ਜਿਨ੍ਹਾਂ ਵਿਅਕਤੀਆਂ ਨੇ ਅਟੈਕ ਕੀਤਾ ਆ, ਬੱਚੀ ਨੇ ਜਿੱਦਾਂ ਦੱਸਿਆ ਪੁਲਿਸ ਨੂੰ ਵੀ ਉਹਨਾਂ ਨੇ ਜਿਹੜੇ ਰੇਸਿਸਟ ਸਲੋਗਨ ਉਹ ਵੀ ਵਰਤੇ ਸੀਗੇ।
ਜੀ।
ਸੋ ਇਸ ਟਾਈਮ ਤੇ ਜਿਹੜਾ ਮੁਲਕ ਦੇ ਵਿੱਚ ਕਾਫੀ ਸਿਚੁਏਸ਼ਨ ਥੋੜ੍ਹੀ ਬਦਲਦੀ ਜਾ ਰਹੀ ਆ।
ਹੂੰ ਹੂੰ ਜੀ।
ਜਿਹੜੇ ਫਾਰ ਰਾਈਟ ਪਾਰਟੀਆਂ ਆ ਉਹ ਵਧੀ ਜਾ ਰਹੀਆਂ, ਉਹਨਾਂ ਦੇ ਨਾਲ ਜਿਹੜਾ ਰੇਸਿਜ਼ਮ ਇਨਕਰੀਸ ਹੋ ਰਿਹਾ, ਤੇ ਆਪਾਂ ਨੂੰ ਹੁਣ ਚਲੋ ਵੇਟ ਕਰਨਾ ਪੈਣਾ ਜਿਹੜੀ ਪੁਲਿਸ ਦੀ ਪੂਰੀ ਕਾਰਵਾਈ ਪੂਰੀ ਹੋਊਗੀ, ਉਸ ਤੋਂ ਫਿਰ ਪਤਾ ਲੱਗੂਗਾ ਵੀ ਜਿਹੜਾ ਮਾਹੌਲ ਆ ਰੇਸਿਜ਼ਮ ਦਾ, ਜੇ ਉਸ ਦਾ ਇਸ ਮਸਲੇ ਦੇ ਵਿੱਚ ਹਿੱਸਾ।
ਹੂੰ ਇੱਥੇ ਸਾਡੇ ਸਾਰਿਆਂ ਦਾ ਇੱਕ ਸਵਾਲ ਹੈ ਕਿ ਜਿਨ੍ਹਾਂ ਨੇ ਇਹ ਕੰਮ ਨੂੰ ਅੰਜਾਮ ਦਿੱਤਾ ਹੈ, have done it, did they arrested? ਉਹਨਾਂ ਨੂੰ ਅਰੈਸਟ ਕੀਤਾ ਗਿਆ ਜਾਂ ਪਕੜੇ ਚ ਆਏ ਨੇ ਜਾਂ ਨਹੀਂ?
ਸੋ ਹਾਲੇ ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਜੀ।
ਬੱਚੀ ਨੇ ਜੋ ਇਨਫੋਰਮੇਸ਼ਨ ਦਿੱਤੀ ਆ, ਉਹਦੇ ਨਾਲ ਪੁਲਿਸ ਨੇ ਡਿਸਕ੍ਰਿਪਸ਼ਨ ਸ਼ੇਅਰ ਕੀਤੇ ਆ ਪਬਲਿਕ ਦੇ ਨਾਲ, ਤੇ CCTV ਕੈਮਰੇ ਫੁਟੇਜ ਕਾਫੀ ਉਹਨਾਂ ਨੂੰ ਮਿਲੀ ਆ ਲੋਕਲ ਏਰੀਏ 'ਚੋਂ, ਹੋਰ ਕਾਫੀ ਉਹਨਾਂ ਨੂੰ ਇਨਫੋਰਮੇਸ਼ਨ ਆ ਰਹੀ ਆ, ਉਹ ਫਿਰ ਪੂਰੀ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਹੂੰ
ਉਮੀਦ ਆ ਵੀ ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ। ਤੇ ਦਾਸ ਨੇ ਕੱਲ੍ਹ ਵੀ ਉਹਨਾਂ ਨਾਲ ਮੀਟਿੰਗ ਕੀਤੀ ਸੀ ਪੁਲਿਸ ਦੇ ਨਾਲ। ਪਿਛਲੇ 3-4 ਦਿਨਾਂ 'ਚ ਕਈ ਵਾਰੀ ਪੁਲਿਸ ਸੁਪਰਿੰਟੈਂਡੈਂਟ, ਚੀਫ ਸੁਪਰਿੰਟੈਂਡੈਂਟ ਦੇ ਨਾਲ, ਜਿਹੜਾ ਸੈਂਟਰਲ ਕਮਾਂਡਰ, ਉਹਦੇ ਨਾਲ ਗੱਲ ਹੋਈ ਆ।
ਜੀ। ਹੂੰ
ਕੱਲ੍ਹ ਵੀ ਗੁਰਦੁਆਰਾ ਸਾਹਿਬਾਂ ਦੀ ਮੀਟਿੰਗ ਸੀਗੀ, ਉਹਦੇ ਨਾਲ ਤੇ ਦਾਸ ਉਹਦੇ ਵਿੱਚ ਵੀ ਸੀਗਾ, ਤੇ ਪੂਰੀ ਉਮੀਦ ਆ ਵੀ ਉਹ ਜਿੰਨਾ ਵੀ ਰਿਸੋਰਸਿਸ ਉਹਨਾਂ ਦੀ ਲੋੜ ਹੈ ਉਹ ਵਰਤ ਰਹੇ ਆ।
ਠੀਕ ਹੈ।
ਸਾਰੇ ਮੁਲਕ ਤੋਂ ਜਿਹੜੇ ਸਪੈਸ਼ਲਿਸਟ ਟੀਮਸ ਆ ਉਹ ਇੱਥੇ ਆ ਕੇ ਇਸ ਇਨਵੈਸਟੀਗੇਸ਼ਨ 'ਚ ਹਿੱਸਾ ਪਾ ਰਹੀ ਆ।
ਮਤਲਬ ਜਿਵੇਂ ਇੱਕ ਯੰਗ ਕੁੜੀ ਹੈ, ਜਵਾਨ ਕੁੜੀ, ਜਿਵੇਂ ਸ਼ਾਇਦ 22 ਤੋਂ 25 ਦੀ ਉਮਰ ਵਿੱਚ ਨਾ, ਇਸ ਤਰ੍ਹਾਂ ਬਾਕੀ ਦੇ ਜਿਹੜੇ ਬੱਚੇ ਬੱਚੀਆਂ ਨੇ ਰਾਊਂਡ ਰਾਊਂਡ ਜਾਂਦੇ ਨੇ, ਉਹਨਾਂ ਦੇ ਦਿਲਾਂ 'ਚ ਇੱਕ ਡਰ ਪੈ ਗਿਆ ਕਿ ਹੁਣ ਉਹ ਡਰ ਦੇ ਨਾਲ ਇੱਥੇ ਜੀਵਨ ਬਸਰ ਕਰਨਗੇ ਜਾਂ ਇਹ ਮਾਹੌਲ ਮੁੜ ਤੋਂ ਠੀਕ ਹੋ ਜਾਏਗਾ?
ਹਾਂਜੀ ਹਾਂਜੀ ਹਾਂਜੀ। ਸੋ ਬਿਲਕੁਲ ਡਰ ਤੇ ਪੈਦਾ ਹੁੰਦਾ ਹੀ ਆ ਹਨਾ, ਇੱਦਾਂ ਦਾ ਜਦੋਂ ਮਸਲਾ ਹੁੰਦਾ ਆ।
ਹੂੰ
ਤੇ ਸੈਡਲੀ ਇਹ ਨਵੀਂ ਗੱਲ ਨਹੀਂ ਗੀ, ਅੱਗੇ ਵੀ ਮਸਲੇ ਹੁੰਦੇ ਆ ਹਨਾ, ਪਰ ਜਿਹੜਾ ਰੇਸਿਜ਼ਮ ਇਸ ਵੇਲੇ ਵੱਧ ਰਿਹਾ, ਉਹਦੇ ਨਾਲ ਫਿਰ ਜਿਹੜੇ ਆਪਾਂ ਲੋਕ ਆ ਡਿਫਰੈਂਟ ਜਿਹੜੇ ਮੁਲਕਾਂ ਤੋਂ ਆਏ ਹੋਏ ਆ ਪਿੱਛੋਂ, ਉਹਨਾਂ ਨੂੰ ਜ਼ਿਆਦਾ ਇਫੈਕਟ ਆ ਤੇ ਜ਼ਿਆਦਾ ਡਰ ਹੈਗਾ, ਉਹ ਤਾਂ ਹੈਗਾ ਹੀ ਹੈਗਾ।
ਹੂੰ ਹੂੰ ਹੂੰ
ਸੋ ਅਸੀਂ ਪੁਲਿਸ ਨਾਲ ਇਹ ਵੀ ਗੱਲ ਕਰ ਰਹੇ ਹਾਂ ਵੀ ਉਹ ਜਿਹੜਾ ਮਾਹੌਲ ਆ ਉਹਨੂੰ ਕਿੱਦਾਂ ਆਪਾਂ ਠੀਕ ਕਰ ਸਕੀਏ, ਸੋ ਰੇਸਿਜ਼ਮ ਵੀ ਘਟੇ।
ਹੂੰ ਸੋ ਇੱਥੇ ਜਿਹੜਾ ਰੇਸਿਜ਼ਮ ਵੱਧਿਆ, ਨਸਲੀ ਵਿਰੋਧ ਵੱਧਦਾ ਪਿਆ। ਕੱਲ੍ਹ ਵੀ ਜਿਵੇਂ ਅਸੀਂ ਦੇਖ ਰਹੇ ਸੀ ਲੰਡਨ ਦੇ ਵਿੱਚ 1 ਲੱਖ ਤੋਂ ਉੱਪਰ ਪ੍ਰੋਟੈਸਟਰ ਉੱਥੇ ਉਹਨਾਂ ਨੇ ਪ੍ਰੋਟੈਸਟ ਕੀਤਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਇਹਦਾ ਮੁੱਖ ਕਾਰਨ ਕੀ ਹੈ ਕਿ ਜਿਹੜੇ ਇੱਥੇ ਲੋਕ ਰਹਿੰਦੇ ਨੇ, ਕਾਰਨ ਕੀ ਇਹਨਾਂ ਦਾ ਤਾਂ ਬੇਸ?
ਕਾਰਨ ਇਹੀ ਆ ਵੀ ਇਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਹਨਾ। ਇੱਕ ਤਾਂ ਵੀ ਜਿਹੜੇ ਕਈ ਹੈਗੇ ਆ ਉਹ ਜਿਹੜੇ ਦੂਜੇ ਰੰਗ ਦੇ ਬੰਦੇ ਉਹਨਾਂ ਨੂੰ ਲਾਈਕ ਨਹੀਂ ਕਰਦੇ, ਇੱਕ ਰੇਸਿਜ਼ਮ ਦੇ ਪੁਰਾਣਾ ਹੀ ਚੱਲਦਾ ਆ।
ਹੂੰ ਹੂੰ ਜੀ
ਇੱਕ ਹੈਗਾ ਵੀ ਇੱਥੇ ਜਿਹੜੀ ਜਦੋਂ ਫਾਈਨੈਂਸ਼ੀਅਲ ਸਿਚੁਏਸ਼ਨ ਤੰਗ ਹੋ ਜਾਂਦੀ ਆ, ਤੇ ਜਿਹੜੇ ਲੋਕੀ ਉਹ ਫਿਰ ਕਿਸੇ ਨੂੰ ਬਲੇਮ ਕਰਨ ਵਾਸਤੇ ਲੱਭਦੇ ਆ, ਸੋ ਉਹ ਬਲੇਮ ਦਿੰਦੇ ਆ ਵੀ ਜਿਹੜੇ ਬਾਹਰੋਂ ਆ ਗਏ ਆ।
ਜੀ। ਹੂੰ
ਇੱਦਾਂ ਦੇ ਕਈ ਕਈ ਰੀਜ਼ਨ ਆ ਜਿਹੜੇ ਇਹਦੇ ਵਿੱਚ।
ਮਤਲਬ ਕਿ ਬਾਹਰ ਦੇ ਲੋਕਾਂ ਨੂੰ ਬਾਹਰ ਕੱਢਣਾ ਚਾਹੁੰਦੇ ਨੇ।
ਹਾਂਜੀ ਹਾਂਜੀ, ਕਈ ਹੈਗੇ ਵਿੱਚ ਜਿਹੜੇ ਇੱਦਾਂ ਚਾਹੁੰਦੇ ਆ। ਸੋ ਜਿਹੜੇ ਹਾਂਜੀ ਹਾਂਜੀ, ਯਾ।
ਮਤਲਬ ਸਾਰੇ ਨਹੀਂ, ਮਤਲਬ ਕੁਝ ਲੋਕ, ਕੁਝ ਲੋਕ। ਸੋ ਇਹਦੇ ਵਿਰੋਧ ਵਿੱਚ ਫਿਰ ਸਰਕਾਰ ਕੁਝ ਕਰੇਗੀ? ਜਿਹੜੀ ਮੌਜੂਦਾ ਸਰਕਾਰ ਹੈ, ਉਹ ਇਹਦੇ ਵਿੱਚ ਕੁਝ ਪਾਰਟਿਸਿਪੇਟ ਰੋਕ ਸਕਦੇ ਨੇ ਇਸ ਰੇਸਿਜ਼ਮ ਨੂੰ ਜਾਂ ਕਿਵੇਂ?
ਸੋ ਹਾਂਜੀ, ਬਿਲਕੁਲ। ਸੋ ਜਿਹੜਾ ਹੇਟ ਕ੍ਰਾਈਮ ਆ ਉਹ ਕਾਫੀ ਸੀਰੀਅਸਲੀ ਸਰਕਾਰ ਲੈ ਰਹੀ ਆ।
ਹੂੰ ਜੀ।
ਇਸ ਮਸਲੇ ਵਿੱਚ ਵੀ ਇਸ ਹੇਟ ਕ੍ਰਾਈਮ ਟਰੀਟ ਕੀਤਾ ਜਾ ਰਿਹਾ, ਐਗਰੇਵੇਟਿਡ ਰੇਸ਼ੀਅਲ
ਹੂੰ
ਅਸੌਲਟ ਦੇ ਹਿਸਾਬ ਨਾਲ ਲੈ ਰਹੇ ਆ। ਤੇ ਜਿਹੜਾ ਸਰਕਾਰ ਵੱਲੋਂ ਪੂਰਾ ਪੂਰਾ ਜ਼ੋਰ ਲੱਗਾ ਵੀ ਜਿਹੜਾ ਜਿੱਥੇ ਵੀ ਕਿਤੇ ਹੇਟ ਕ੍ਰਾਈਮ ਹੁੰਦਾ, ਰੇਸਿਜ਼ਮ ਹੁੰਦਾ, ਨਸਲਵਾਦ ਕੋਈ ਵੀ ਹੁੰਦਾ, ਉਹਦੇ ਵਿੱਚ ਪੂਰੀ ਉੱਤੇ ਜਾਣਕਾਰੀ ਹੁੰਦੀ ਹੈ।
ਸੋ ਤਾਂ ਮੈਂ ਧੰਨਵਾਦ ਕਰਦੀ ਹਾਂ, ਸਰਕਾਰ ਲੱਗੀ ਹੋਈ ਹੈ ਆਪਣੇ ਵੱਲੋਂ ਪੂਰੀ ਕੋਸ਼ਿਸ਼ ਵਿੱਚ, ਇਨਵੈਸਟੀਗੇਸ਼ਨ ਚਾਲੂ ਹੈ। ਮੈਂ ਧੰਨਵਾਦ ਕਰਾਂਗੀ MP Sahib ji ਦਾ। ਅਸੀਂ ਅੱਗੇ ਟੇਮ ਪਾਰਕ ਵਿੱਚ ਮਿਲਾਂਗੇ ਤੇ ਉੱਥੇ ਅਗਲੀ ਗੱਲਬਾਤ ਕਰਾਂਗੇ। ਧੰਨਵਾਦ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਹ ਸਾਡੇ ਨਾਲ ਜੁੜ ਚੁੱਕੇ ਨੇ ਬਲਬੀਰ ਭੈਣ ਜੀ। ਬਲਬੀਰ ਭੈਣ ਜੀ ਨੂੰ ਪੁੱਛਾਂਗੇ ਕਿ ਜਿਹੜਾ ਇੱਥੇ ਹਾਦਸਾ ਮੰਗਲਵਾਰ ਨੂੰ ਕੁੜੀ ਦੇ ਨਾਲ ਵਾਪਰਿਆ, ਬੜਾ ਦਰਦਨਾਕ ਹਾਦਸਾ ਸੀਗਾ, ਗੰਭੀਰ ਮਸਲਾ ਸੀਗਾ, ਆਪ ਜੀ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਜਿਹੜਾ ਇਹ ਹਾਦਸਾ ਹੋਇਆ ਬੱਚੀ ਦੇ ਨਾਲ, ਬਹੁਤ ਮਾੜਾ ਹੋਇਆ, ਇਹ ਹੋਣਾ ਨਹੀਂ ਚਾਹੀਦਾ। ਦੇਖੋ, ਇਹ ਬੱਚਿਆਂ ਦਾ ਕੀ ਕਸੂਰ ਆ ਵੀ ਇਸ ਕੰਟਰੀ ਵਿੱਚ ਸਾਡੇ ਬਜ਼ੁਰਗਾਂ ਨੇ ਵੀ ਬਹੁਤ ਕੰਟਰੀਬਿਊਸ਼ਨ ਕੀਤਾ ਆ। ਜਦੋਂ ਵੀ ਇਹ ਇੱਥੇ ਵਰਲਡ ਵਾਰ ਹੋਏ ਆ, ਉਹਨਾਂ ਨੇ ਆਪਣਾ ਯੋਗਦਾਨ ਪਾਇਆ ਤੇ ਬਾਅਦ ਵਿੱਚ ਵੀ ਸਾਡੇ ਜਿਹੜੇ ਬਜ਼ੁਰਗ ਆਏ ਆ, ਉਹਨਾਂ ਨੇ ਵੀ ਆ ਕੇ ਇਸ ਕੰਟਰੀ ਨੂੰ ਬਿਲਡ ਅਪ ਕੀਤਾ ਤੇ ਕਿੱਥੋਂ ਤੱਕ ਲੈ ਕੇ ਆਏ, ਤੇ ਅੱਜ ਵੀ ਇਸ ਕੰਟਰੀ ਲਈ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ। ਅਸੀਂ ਕੰਮ ਕਰਦੇ ਹਾਂ, ਅਸੀਂ ਆਪਣਾ ਟੈਕਸ ਪੇ ਕਰਦੇ ਹਾਂ, ਅਸੀਂ ਹਰ ਇੱਕ ਜਿੱਦਾਂ ਇਹ ਸਾਰੀਆਂ ਕਮਿਊਨਿਟੀਆਂ ਦੇ ਨਾਲ ਅਸੀਂ ਰਲ ਕੇ ਚੱਲਦੇ ਹਾਂ। ਇਹ ਪਰ ਕਿਸੇ ਵੀ ਕਮਿਊਨਿਟੀ ਦੇ ਬੱਚੇ ਦੇ ਨਾਲ ਜਾਂ ਬਜ਼ੁਰਗ ਨਾਲ, ਕਿਸੇ ਦੇ ਨਾਲ ਵੀ ਇਹ ਹਾਦਸਾ ਜਿਹੜਾ ਹੈ, ਬਹੁਤ ਮੰਦਭਾਗੀ ਘਟਨਾ, ਇਹ ਹੋਣਾ ਨਹੀਂ ਚਾਹੀਦਾ। ਤੇ ਜੇ ਜਿਹੜੀ ਗਵਰਨਮੈਂਟ ਆ ਜਾਂ ਲੋਕਲ ਅਥਾਰਟੀ ਆ ਜਾਂ ਜਿਹੜੀ ਇੱਥੇ ਦੀ ਪੁਲਿਸ ਆ ਜਾਂ ਜਿਹੜੇ MPs ਹੈਗੇ ਆ, ਉਹਨਾਂ ਨੂੰ ਵੀ ਇਸ ਵਾਸਤੇ ਸਖਤ ਕਦਮ ਪੁੱਟਣੇ ਚਾਹੀਦੇ ਆ ਤੇ ਜਿਹੜਾ ਸਾਰਿਆਂ ਦੀ ਸੇਫਟੀ ਹੋਵੇ। ਤੇ ਨਾਲੇ ਦੂਸਰੀ ਗੱਲ ਕਿ ਜਿਨ੍ਹਾਂ ਨੇ ਵੀ ਇਹ ਗਲਤ ਹਰਕਤ ਕੀਤੀ ਆ, ਉਹ ਕਿਸੇ ਵੀ ਬੱਚੇ ਦੇ ਨਾਲ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਤੇ ਨਹੀਂ ਕਰਨੀ ਚਾਹੀਦੀ, ਤੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਦੇਣੀ ਚਾਹੀਦੀ ਹੈ ਜੀ।
ਤੁਸੀਂ ਇੱਥੋਂ ਦੀ ਸਰਕਾਰ ਕੋਲੋਂ ਕੀ ਉਮੀਦ ਕਰਦੇ ਹੋ? ਕਿਉਂਕਿ ਸਰਕਾਰ ਕੀ ਕਰ ਰਹੀ ਹੈ ਇੱਥੋਂ ਦੀ ਸਰਕਾਰ?
ਸਰਕਾਰ ਜਿਹੜੇ ਜੀ ਜੋ ਵੀ ਇਹ ਕੁਝ ਹੋ ਰਿਹਾ ਆ, ਉੱਦਾਂ ਹੈਗੀ ਤਾਂ ਸਰਕਾਰ ਦੀ ਗਲਤੀ ਆ ਕਿ ਜੇ ਇਹਨਾਂ ਨੇ ਸਹੀ ਤਰ੍ਹਾਂ ਸੋਚਿਆ ਹੁੰਦਾ ਕਿ ਵੀ ਸਿਸਟਮ ਦੇ ਹਿਸਾਬ ਦੇ ਨਾਲ, ਸਹੀ ਤਰੀਕੇ ਦੇ ਨਾਲ ਇਹ ਸਾਰਾ ਕੁਝ ਕੀਤਾ, ਤੇ ਅੱਜ ਦੇ ਜਿਹੜੇ ਹਾਲਾਤ ਹੈ ਇਹ ਨਹੀਂ ਸੀ ਹੋਣੇ। ਇਹ ਗਲਤੀਆਂ ਤਾਂ ਸਰਕਾਰਾਂ ਦੀਆਂ ਹੁੰਦੀਆਂ ਤੇ ਭੁਗਤਣੀਆਂ ਜਿਹੜੇ ਆਮ ਜਨਤਾ ਨੂੰ ਪੈਂਦੀਆਂ ਆ। ਤਾਂ ਇਸ ਕਰਕੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਵੀ ਇੱਥੇ ਹੁਣ ਹਰ ਇੱਕ ਕਮਿਊਨਿਟੀ ਹੈਗੀ, ਹਰ ਇੱਕ ਰਿਲੀਜਨ ਹੈਗਾ ਆ, ਤੇ ਵੀ ਸਾਰਿਆਂ ਦੀ ਸੇਫਟੀ ਜਿਹੜੀ ਆ ਬਹੁਤ ਜ਼ਰੂਰੀ ਆ। ਇਹ ਸਰਕਾਰ ਦਾ ਫਰਜ਼ ਬਣਦਾ ਆ ਕਿ ਸਾਰਿਆਂ ਦੀ ਸੁਰੱਖਿਅਤ ਰੱਖਣਾ ਸਾਰਿਆਂ ਨੂੰ।
ਹਾਂਜੀ, ਜਿਵੇਂ ਕੱਲ੍ਹ ਵੀ ਲੰਡਨ ਵਿੱਚ ਇਹ ਇੱਕ ਵੱਡਾ ਪ੍ਰੋਟੈਸਟ ਚੱਲ ਰਿਹਾ ਸੀਗਾ, ਉਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜੇ ਬਾਹਰ ਦੇ ਲੋਕੀ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ?
ਬਾਹਰਲੇ ਲੋਕੀ ਤੇ ਦੇਖੋ ਜੀ, ਉਹਨਾਂ ਦਾ ਕੰਟਰੀਬਿਊਸ਼ਨ ਬਹੁਤ ਹੈ। ਜੇ ਬਾਹਰਲਿਆਂ ਦੀ ਗੱਲ ਕਰੋ ਤੇ ਜਿਹੜੇ ਅਸੀਂ ਹੁਣ ਪਹਿਲੇ ਸਾਡੇ ਬਜ਼ੁਰਗ ਕਿੰਨੇ ਸਾਲਾਂ ਤੋਂ ਪਹਿਲਾਂ ਆਏ ਆ, ਉਹਨਾਂ ਨੇ ਇਸ ਕੰਟਰੀ ਨੂੰ ਬਿਲਡ ਅਪ ਕੀਤਾ, ਇਸ ਕੰਟਰੀ 'ਚ ਵਰਲਡ ਵਾਰ ਜਿਹੜਾ ਫਸਟ ਸੈਕਿੰਡ ਲੱਗਾ, ਉਹਨਾਂ ਵਿੱਚ ਆਪਣਾ ਯੋਗਦਾਨ ਪਾਇਆ। ਤੇ ਜਦੋਂ ਵੀ ਉਹਨਾਂ ਨੇ ਇਹ ਫਿਰ ਯੋਗਦਾਨ ਪਾਇਆ ਤੇ ਇਹਨਾਂ ਨੇ ਕਿਹਾ ਸੀ, ਹਾਂ ਜੀ, ਅਸੀਂ ਤੁਹਾਡੀ ਜਿਹੜੀ ਆ, ਤੁਸੀਂ ਸਾਡੀ ਕੰਟਰੀ ਲਈ ਬਹੁਤ ਕੁਝ ਕੀਤਾ ਤਾਂ ਤੁਹਾਡਾ ਵੀ ਇੱਥੇ ਹੱਕ ਬਣਦਾ ਆ। ਤੇ ਫਿਰ ਜੇ ਉਹ ਹੱਕ ਅੱਜ ਹੁਣ ਖੋਹੰਦੇ ਆ ਜਾਂ ਜੇ ਉਹ ਜਿਹੜੇ ਪ੍ਰੋਟੈਸਟ ਕਰਦੇ ਅਗੇਂਸਟ ਜਿਹੜੇ ਹੋਰ ਲੋਕੀ ਬਾਹਰੋਂ ਆਏ ਆ, ਤਾਂ ਵੀ ਇਹ ਗਲਤ ਆ। ਤੇ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਵੀ ਹਾਂ, ਇਹਨਾਂ ਨੇ ਵੀ ਆਪਣਾ ਕੰਟਰੀਬਿਊਸ਼ਨ ਕੀਤਾ ਆ ਤੇ ਫਿਰ ਤੁਸੀਂ ਉਹਨਾਂ ਨੂੰ ਇੰਨਾ ਟਾਰਗੇਟ ਨਾ ਕਰੋ।
ਹਾਂਜੀ, ਤੇ ਇੱਥੇ ਇੱਕ ਸਵਾਲ ਵਾਪਸ ਇਸ ਹਾਦਸੇ ਵੱਲ ਆਉਂਦੇ ਹਾਂ ਕਿ ਅਸੀਂ ਵੀ ਇੱਕ ਐਜ਼ ਏ ਮਦਰ ਹੈਗੇ ਹਾਂ, ਤਾਂ ਜਿਵੇਂ ਉਸ ਬੱਚੀ ਨਾਲ ਇਹ ਹਾਦਸਾ ਹੋਇਆ ਤੇ ਤੁਸੀਂ ਕੀ ਚਾਹੁੰਦੇ ਹੋ ਕਿ ਪੁਲਿਸ ਉਹਨਾਂ ਜਿਹੜੇ ਬੰਦੇ ਹਜੇ ਤੱਕ ਫਰਾਰ ਨੇ, ਉਹਨਾਂ ਨੂੰ ਹਲੇ ਉਹਨਾਂ ਨੇ ਪਹਿਚਾਣਿਆ ਨਹੀਂ ਹੈਗਾ ਜਾਂ ਇਨਵੈਸਟੀਗੇਸ਼ਨ ਕਰ ਰਹੇ ਨੇ, ਉਹਦੇ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ? ਪੁਲਿਸ ਕਿਉਂ ਢਿੱਲ ਦਿਖਾ ਰਹੀ ਹੈ, ਕੀ ਕਾਰਨ ਹੈ?
ਮੈਂ ਤਾਂ ਇਹ ਕਹਿੰਦੀ ਕਿ ਵੀ ਉਹਨਾਂ ਨੂੰ ਫੜਨਾ ਚਾਹੀਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਫੜ ਕੇ, ਚਾਹੇ ਉਹ ਕੋਈ ਵੀ ਹੋਵੇ ਜਾਂ ਕਿਸੇ ਵੀ ਕਮਿਊਨਿਟੀ ਦੇ ਨਾਲ ਉਹ ਜਿਹੜੇ ਆ ਸੰਬੰਧਿਤ ਹੋਣ, ਉਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਦੇਣੀ ਚਾਹੀਦੀ ਕਿ ਜਿਹੜੇ ਵੀ ਇਹ ਇੱਦਾਂ ਦੇ ਹਾਦਸੇ ਜਿਹੜੇ ਆ ਇਹ ਉਹ ਮੁੜ ਕੇ ਨਾ ਵਾਪਰਨ। ਤੇ ਜਿਹੜਾ ਹੁਣ ਦੇਖੋ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਕਿੰਨਾ ਡਰ ਪੈਦਾ ਹੋਇਆ ਆ, ਹੈ ਨਾ? ਵੀ ਹੁਣ ਵਿਚਾਰੇ ਜਦੋਂ ਕਿਤੇ ਬਾਹਰ ਜਾਣਗੇ ਤਾਂ ਉਹਨਾਂ ਨੂੰ ਡਰ ਲੱਗੂਗਾ ਤੇ ਵੀ ਸਾਡੇ ਨਾਲ ਕੁਛ ਗਲਤ ਨਾ ਹੋ ਜਾਵੇ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਉਹਨਾਂ ਨੂੰ ਫੜਨਾ ਚਾਹੀਦਾ ਆ ਤੇ ਉਹਨਾਂ ਨੂੰ ਸਜ਼ਾ ਦੇਣ ਤੇ ਬਾਕੀਆਂ ਨੂੰ ਵੀ ਪਤਾ ਲੱਗੇ ਵੀ ਇਹਨਾਂ ਤੋਂ ਕੁਛ ਸਬਕ ਸਿੱਖਣ।
ਮਤਲਬ ਕਿ ਹੁਣ ਇੱਥੇ ਆਪਣੀ ਜਿੰਨੀ ਵੀ ਸਿੱਖ ਕਮਿਊਨਿਟੀ ਹੈ ਜਾਂ ਜਿੰਨੀ ਵੀ ਹੋਰ ਕਮਿਊਨਿਟੀਆਂ ਨੇ, ਇਨਸਾਫ ਦੀ ਮੰਗ ਕਰ ਰਹੇ ਨੇ ਤੇ ਇਹ ਵੀ ਮੰਗ ਕਰਦੇ ਪਏ ਨੇ ਕਿ ਛੇਤੀ ਤੋਂ ਛੇਤੀ ਉਹ ਜਿਹੜੇ ਮੁਲਜ਼ਮ ਸਨ, ਜਿਨ੍ਹਾਂ ਨੇ ਉੱਥੇ ਉਹਨਾਂ ਨੇ ਇੱਥੇ ਕਾਂਡ ਰਚਿਆ, ਉਸ ਬੱਚੀ ਦੇ ਨਾਲ ਕੀਤਾ ਉਹ ਹਾਦਸਾ, ਉਹ ਛੇਤੀ ਤੋਂ ਛੇਤੀ ਫੜ ਹੋਣ ਤੇ ਸਿੱਖ ਕਮਿਊਨਿਟੀ ਨੂੰ ਖਾਸ ਕਰਕੇ ਇਨਸਾਫ ਦਿੱਤਾ ਜਾਵੇ। ਮੈਂ ਬਲਬੀਰ ਕੌਰ ਜੀ ਦਾ ਧੰਨਵਾਦ ਕਰਦੀ ਹਾਂ। ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।